ਮੌਸਮ ਤੇਲੇ ਦੇ ਅਨੁਕੂਲ ਹੋਣ ਕਰਕੇ ਝੋਨੇ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਦੇ ਵਿੱਚ ਤੇਲੇ ਦੀ ਸ਼ਿਕਾਇਤ ਆਈ ਹੋਈ ਹੈ, ਜ਼ਿਆਦਾਤਰ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ। ਪਰ ਜਿਹੜੇ ਹਿਸਾਬ ਨਾਲ ਹੁਣ ਪਿੱਛੇ ਮੌਸਮ ਹੁੰਮਸ ਵਾਲਾ ਰਿਹਾ, ਟੈਂਪਰੇਚਰ ਜ਼ਿਆਦਾ ਰਿਹਾ, ਲਗਭਗ ਸਾਰੀਆਂ ਸ਼ਾਰਟ ਤੇ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਦੇ ਵਿੱਚ ਤੇਲੇ ਦੀ ਬਹੁਤ ਜ਼ਿਆਦਾ ਸ਼ਿਕਾਇਤ ਆਈ ਹੋਈ ਹੈ। ਤੇ ਅੱਜ ਆਪਾਂ ਸਪਰੇਅ ਕਰ ਰਹੇ ਸੀ ਆਪਣੇ PR 126 ਦੇ ਵਿੱਚ। PR 126 ਬਹੁਤ ਸਾਰੇ ਕਿਸਾਨਾਂ ਦੀ ਪਸੰਦ ਹੈ, ਪਰਮਲ ਦੇ ਵਿੱਚ ਘੱਟ ਟਾਈਮ ਲੈ ਕੇ ਇੱਕ ਚੰਗਾ ਝਾੜ ਦਿੰਦਾ ਤੇ ਮੱਕੀ ਅਤੇ ਮੂੰਗੀ ਤੋਂ ਬਾਅਦ ਇਹਦੀ ਟਰਾਂਸਪਲਾਂਟਿੰਗ ਹੋ ਜਾਂਦੀ ਹੈ ਤੇ ਇੱਕ ਵਧੀਆ ਝਾੜ ਦਿੰਦਾ। ਮੇਰੇ ਤਜਰਬੇ ਦੇ ਹਿਸਾਬ ਨਾਲ ਮੈਨੂੰ ਕਦੇ ਵਿਕਣ ਦੇ ਵਿੱਚ PR 126 ਕੋਈ ਦਿੱਕਤ ਨਹੀਂ ਆਈ, ਸਹੀ ਜਿਹੜਾ MSP ਤੇ ਸੇਲ ਹੋ ਜਾਂਦਾ। ਇਹਦੀ ਕਟਾਈ ਵੇਲੇ ਇੱਕ ਦੋ ਦਿਨਾਂ ਦੀ ਆਪਾਂ ਕਾਹਲੀ ਨਹੀਂ ਕਰਦੇ, ਜਦੋਂ ਮੋਇਸਚਰ ਸਹੀ ਹੋ ਜਾਂਦਾ ਤਾਂ ਉਦੋਂ ਇਸ ਦੀ ਆਪਾਂ ਕਟਾਈ ਕਰਦੇ ਹਾਂ। ਆਪਾਂ ਹਰ ਸਾਲ ਇਸ ਦੀ ਟਰਾਂਸਪਲਾਂਟਿੰਗ ਮੂੰਗੀ ਦੀ ਕਟਾਈ ਤੋਂ ਬਾਅਦ ਕਰਦੇ ਹਾਂ, ਲਗਭਗ 20 ਜੁਲਾਈ ਤੋਂ ਬਾਅਦ। ਆਪਣੇ ਇਹ ਵਾਲੇ ਝੋਨੇ ਦੀ ਟਰਾਂਸਪਲਾਂਟਿੰਗ ਸੀ ਲਗਭਗ 22 ਤੋਂ 25 ਜੁਲਾਈ ਦੀ, ਤੇ 2 ਕੁ ਮਹੀਨੇ 7-8 ਦਿਨ ਦਾ ਕਰੀਬ ਹੋ ਚੁੱਕਿਆ। ਇਸ ਵਿੱਚ ਹੁਣ ਤੇਲੇ ਦੀ ਕਾਫੀ ਸ਼ਿਕਾਇਤ ਆ ਗਈ ਸੀ ਤੇ ਇਸ ਦੇ ਵਿੱਚ ਆਪਾਂ ਸਪਰੇਅ ਕਰ ਰਹੇ ਹਾਂ। ਆਪਾਂ ਤਜਰਬਾ ਹੈ, ਤੁਰਤ ਜਿਹੜਾ ਕੋਈ ਤੇਲਾ ਆਇਆ ਹੁੰਦਾ, hopper ਦੀ ਸ਼ਿਕਾਇਤ ਹੁੰਦੀ ਹੈ ਤੁਰਤ। ਇਸ ਦੇ ਵਿੱਚ ਆਪਾਂ ਤੇਲੇ ਤੋਂ ਕੋਰਾਮੰਡਲ ਦੀ ਇਨਵਿਕਟੋ, ਜਿਸ ਦਾ ਟੈਕਨੀਕਲ ਹੈ ਨਾਈਟਨ ਪਾਇਰਮ 25% SP। ਕੁਛ ਦਿਨ ਪਹਿਲਾਂ, ਲਗਭਗ 15-20 ਦਿਨ ਪਹਿਲਾਂ ਆਪਾਂ ਇਹਦਾ ਪਹਿਲਾ ਤਜਰਬਾ ਕੀਤਾ ਸੀ ਮੁੱਛਲ ਝੋਨੇ ਦੇ ਵਿੱਚ। ਕੁਛ ਏਰੀਏ ਦੇ ਵਿੱਚ ਆਪਣੇ hopper ਆ ਗਿਆ ਸੀਗਾ ਤੇ ਬਹੁਤ ਸ਼ਾਨਦਾਰ ਰਿਜ਼ਲਟ ਰਿਹਾ ਤੇ ਤੁਰਤ ਇੱਕ ਦਿਨ ਦੇ ਵਿੱਚ ਹੀ ਜਿੰਨਾ ਵੀ ਮੰਨ ਕੇ ਚੱਲ ਕਿਸੇ ਵੀ ਤਰ੍ਹਾਂ ਦਾ ਤੇਲਾ ਹੈ, ਉਹਨੂੰ ਖਤਮ ਕਰ ਦਿੰਦਾ। ਤੇ ਨਾਲ ਇਸ ਦੇ ਤੁਸੀਂ ਕੋਈ ਵੀ ਟੈਕਨੀਕਲ, ਪਾਈਮੈਟ੍ਰੋਜਨ ਚੈਸ ਵਾਲਾ ਟੈਕਨੀਕਲ ਜਾਂ ਸ਼ੀਨ ਵਾਲਾ ਟੈਕਨੀਕਲ ਲੰਬੇ ਸਮੇਂ ਵਾਸਤੇ ਨਾਲ ਉਹ ਵਰਤ ਸਕਦੇ ਹੋ। ਇੱਕ ਇਹਦਾ ਸ਼ਾਨਦਾਰ ਰਿਜ਼ਲਟ ਹੈ। ਕਿਸਾਨ ਭਰਾਵੋ, ਜਿਨ੍ਹਾਂ ਦੇ ਖੇਤਾਂ ਵਿੱਚ ਜ਼ਿਆਦਾ ਤੇਲਾ ਆ ਚੁੱਕਿਆ, ਜ਼ਰੂਰ ਇੱਕ ਵਾਰੀ ਇਹ ਦਵਾਈ ਦਾ ਤਜਰਬਾ ਕਰਕੇ ਦੇਖਿਓ। ਮੇਰਾ ਤਜਰਬਾ ਬਹੁਤ ਵਧੀਆ ਰਿਹਾ। ਤੇਲੇ ਦਾ ਬਹੁਤ ਜਲਦੀ ਕੰਟਰੋਲ ਕਰਦੀ ਹੈ, ਇੱਕ ਦਿਨ ਦੇ ਵਿੱਚ ਹੀ ਸਾਰਾ ਤੇਲਾ ਖਤਮ ਕਰ ਦਿੰਦੀ ਹੈ ਤੇ ਨਾਲ ਆਪਾਂ ਕੋਈ ਲੰਬੇ ਸਮੇਂ ਵਾਲਾ ਟੈਕਨੀਕਲ ਵਰਤ ਸਕਦੇ ਹਾਂ। ਠੀਕ ਹੈ ਦੋਸਤੋ, ਧੰਨਵਾਦ।